ਬਸ ਤੁਰਨ ਹੀ ਲੱਗੀ ਆ ਤੇ ਤੁਹਾਡੇ ਕੋਲ ਮੈਂ ਅੱਧੇ ਘੰਟੇ ਚ ਆ ਗਈ।
ਜਿੱਦਾਂ ਵੀ ਬਾਹਰੋਂ ਆਵਾਜ਼ ਮਾਰ
ਹਾਂ ਹੋ ਗਿਆ ਤਿਆਰ।
ਅੱਛਾ।
ਆਹੋ।
ਕੀ ਚੱਲਣ ਡਿਆ ਈ ਓ?
ਇਹ ਸਾਡੀ ਭੂਆ ਦੀ ਐਕਟਿੰਗ ਐਕਟਿੰਗ ਵਾ ਚੂਰੀ ਦੀ ਕੌਲੀ ਭਰੀ।
ਤੂੰ ਆਖੀ ਮੰਮੀ ਮੈਂ ਏਦਾਂ ਹੀ ਚੱਲ
ਭਰਾਵਾ ਚੂਰੀ ਮੇਰੀ ਠੰਡੀ ਹੋ ਗਈ।
ਹੈ ਤੇ ਮਾਸਾ ਕੀ ਚੂਰੀ ਕਿਤੇ
ਨਾ ਲਿਆਂਦੀ ਮੇਰੇ ਲਈ ਵੀਡੀਓ ਦੇ ਚੱਕਰ ਚ ਆਪ ਹੀ ਖਾ ਗਈ ਆ।
ਕੌਲੀ ਆ ਗਈ ਆ। ਇਹ ਕਹਿੰਦਾ ਮੈਂ ਨਹੀਂ ਖਾਣੀ ਕਹਿੰਦਾ ਭੂਆ ਤੂੰ ਚੂਰੀ ਖਾਂਦੀ ਵੀਡੀਓ ਬਣਾ। ਮੈਂ ਚੱਲ ਫਿਰ ਮੈਂ ਖਾ ਲੈਣੀ
ਚੱਲ ਭੂਆ ਦਾ ਐਕਟ ਭੂਆ ਦਾ ਐਕਟ ਤੁਹਾਡੀ ਦਾ। ਚੱਲ ਜਾਂਦੇ ਫਿਰ।
ਵੀਡੀਓ ਲਈ ਬਹੁਤ ਸਟਰਗਲ ਕਰਨਾ ਪੈਂਦਾ ਗਰਮੀ 'ਚ। ਏਸੀ ਵੀ ਚਲਾਇਆ ਉਦਾਂ ਦੇ।
ਚੱਲ। ਏ ਭੂਆ ਚੰਗਾ ਕਿਤਾ ਗਿਆ ਮੈਂ ਬਾਹਰ ਜਨ ਆਵਾਜ਼ ਮਾਰ ਰਹੀ ਉੱਚੀ ਜੀ। ਤੇ ਚੰਦ ਨੇ ਚੰਦ ਤੂੰ ਉੱਥੇ ਬਹਿ ਜਾਣਾ ਵਾ।
ਠੀਕ।
ਤੇ ਨਾਲ ਤੂੰ ਇਹ ਵੀ ਕਹਿ
ਮੈਂ ਕਿ ਪਹਿਲਾਂ ਆਵਾਜ਼ ਮਾਰਨੀ ਬਾਹਰੋਂ।
ਪਹਿਲਾਂ ਬਾਹਰੋਂ ਆਵਾਜ਼ ਦੇਣੀ ਹਾਂ ਮੰਮੀ।
ਹਾਂ ਮੰਮੀ ਨਹੀਂ। ਹਾਂ ਮੰਮੀ ਕਹਿ ਕੇ ਨਾ ਆ ਗਿਆ।
ਹਾਂਜੀ ਮੰਮੀ ਕਹੂੰ ਤੇ ਆ ਨਾ ਕਿਹਾ ਕਰੋ ਲੋਕ ਕਮੈਂਟ ਕਰਦੇ।
ਹਾਂਜੀ ਮੰਮੀ ਤੇ ਤੂੰ ਓਏ ਇੱਥੇ ਆ ਕੇ ਬਹਿ ਜਾਣਾ ਵਾ ਤੇ ਫੇਰ ਕਹਿਣਾ ਮੰਮੀ ਕੱਲੀ ਖਾ ਗਈ ਆ। ਤੂੰ ਐਡੀ ਗੱਲ।
ਫਿੱਟੇ ਮੂੰਹ ਫਿੱਟੇ ਮੂੰਹ।
ਮੇਰੀ ਗੱਲ ਸੁਣ। ਤੂੰ ਫਿਰ ਕੈਮਰੇ ਸਾਹਮਣੇ ਨਾ ਕਰੀ ਫਿਰ ਕਿਉਂਕਿ ਮੈਂ ਇੱਧਰ ਨੂੰ ਵੇਖਣਾ ਤੇ ਫਿਰ
ਨਹੀਂ ਨਹੀਂ ਮੈਂ ਉਹ ਨੁੱਕਰੇ ਹੋ ਜਾਣਾ ਵਾ।
ਨਾ ਖਰਾਬ ਤੇ ਨਹੀਂ ਆ?
ਸਾਈਡ ਨੂੰ ਹੋ ਜੀ।
ਉਹ ਭਰਾਵਾ ਪਰਨਾ ਬੰਨ ਲੈ ਜਿਹੜਾ ਤੈਨੂੰ ਕਿਹਾ ਵਾ।
ਭੈਣ
ਉਹ ਬਾਇਓ ਭੁੱਖ ਲੱਗ ਜਾਂਦੀ ਉੱਥੇ ਜਾ ਕੇ।
ਚੱਲ ਕਿਨੂੰ ਚੱਲ।
ਰੋਟੀ ਖਾਣੀ ਨਹੀਂ ਤੂੰ?
ਅਰਸ ਖਰਾਬ ਤੇ ਨਹੀਂ ਆ?
ਨਹੀਂ ਨਹੀਂ।
ਉਹ ਨਹੀਂ ਕੰਜਰਾ ਖਰਾਬ
ਆ
ਚਲੋ ਚਲੋ।
ਚੱਲ
ਮੈਨੂੰ ਵੀ ਦੇ ਮਾਸਾ।
ਚਲੋ ਚੁੱਪ ਚੁੱਪ ਚੁੱਪ।
ਚੁੱਪ ਕਰੀ ਇੱਧਰ ਹੋ ਜਾ ਇੱਧਰ।
ਕੱਚ ਲੈ ਕੇ ਆਇਆ।
ਚੁੱਪ ਕਰੇ ਚੁੱਪ ਕਰੇ ਬੋਲੀ ਨਾ ਡੱਬੂ। ਦੰਦ ਕੱਢੀ ਜਾਂਦੀ।
ਆਪੇ ਹਟ ਜਾਣਾ ਵਾ।
ਚੱਲ ਚੁੱਪ ਚੁੱਪ।
ਬੂਹਾ ਖੋਲ ਕੇ ਤੁਸੀਂ ਕੂਲਿੰਗ ਕੱਢੀ ਜਾਂਦੇ ਆ।
ਚੱਲ ਚੁੱਪ ਕਰੇ। 1 2 3
ਚੰਦ
ਹਾਂਜੀ ਅੰਮੀ।
ਚੱਲੀਏ ਤਿਆਰ ਹੋ ਗਿਆ?
ਹਾਂ ਤਿਆਰ ਆ।
ਚੱਲ।
ਚਲੋ ਚੱਲੀਏ।
ਚਲੋ ਚਲੋ।
ਚਲੋ।
ਦੰਦ ਕੱਢ ਹੋਣਗੇ
ਗੱਲ ਨਹੀਂ ਬਣੀ।
ਆ ਖਾਣਾ ਆ ਖਰਬੂਜੇ?
ਦੰਦ ਕੱਢ ਤੇ ਗੱਲ ਨਹੀਂ ਬਣੀ।
ਓਏ
ਮੈਂ ਤਾਂ ਆ ਹੀ ਗਿਆ।
ਕੰਮ ਔਖਾ ਭਾਊ
ਹਲੋ ਮਾਮੀ ਜੀ
ਦੰਦ ਕੱਢ
ਇਹ
ਮਾਮੀ ਜੀ।
ਆਖਣਾ ਮਾਤਾ
ਜਾਣੇ ਜਾਣੇ ਆ ਨਾ।
ਨਹੀਂ ਜਿੱਦਾਂ ਤੂੰ ਇਦਾਂ ਕਹਤਾ ਨਾ ਚੰਦ ਹੋ ਗਿਆ ਤਿਆਰ।
ਮੰਮੀ ਕੀ ਗੱਲ ਕਹਿੰਦਾ
ਇਹਨੇ ਕਹਿਣਾ ਹਾਂ ਮੰਮੀ ਹੋ ਗਿਆ ਵਾ।
ਖਾ ਲੋਗੇ ਕਿ ਕਿੰਨਾ?
ਉਸੇ ਵੇਲੇ ਤੂੰ ਇੱਥੇ ਆ ਜਾਣਾ ਵਾ।
ਸਸਤੇ ਐਕਟਰ ਲਿਆਂਦੇ 100 100 ਵਾਲੇ।
ਤੇ ਤੂੰ ਚਾਚੀ ਜਦੋਂ ਚਮਚਾ ਭਰ ਕੇ ਖਾਣ ਲੱਗੀ ਆ ਨਾ
ਕੀ ਆ?
ਸਸਤੇ ਐਕਟਰ
ਇਹਨੇ ਕਹਿਣਾ ਲੈ।
ਸਸਤੇ ਐਕਟਰ ਕਿੰਨੇ ਕਿੰਨੇ ਵਾਲੇ ਆ?
ਮੰਮੀ ਕੱਲੀ ਖਾ ਗਈ
ਪੰਜਾਹਾਂ ਪੰਜਾਹਾਂ ਵਾਲੇ ਹੀ ਆ।
ਮੈਂ ਚੁੱਪ ਚੁੱਪ ਕੇ ਦੇ
ਸੌ ਸੌ ਵਾਲੇ ਜ਼ਿਆਦਾ ਕਿਹਾ ਗਿਆ।
ਸੌ ਵਾਲੇ ਜ਼ਿਆਦੇ
ਨਹੀਂ ਉਹ ਜ਼ਿਆਦਾ ਕਿਹਾ ਗਿਆ।
ਚੱਲ।
ਬਸ ਬਸ ਬਸ। ਚੱਲ ਚੱਲ ਤੂੰ ਪਿੱਛੇ ਜਾ।
ਐਕਟਰ ਸਾਡਾ ਇਹ ਵੀ ਹੈ ਜੀ ਗੁੰਗੀ ਬੋਲੀ ਵਹੁਟੀ ਦਾ।
ਹਾਂ ਓਏ।
ਇਹਨੂੰ ਅਸੀਂ ਵਹੁਟੀ ਬਣਾਇਆ ਸੀ ਉਦੋਂ ਇਹਦੀ ਦਾੜੀ ਵੀ ਨਹੀਂ ਆਈ।
ਖੱਟੇ ਸੂਟ ਦੇ ਵਿੱਚ ਇਹ ਐਕਟਰ ਆ।
ਇੱਕ ਭਜਨ ਅਮਲੀ ਆ।
ਉਹ ਆਪਾਂ ਹਾਈਡ ਹੀ ਰਹੀਦਾ ਵਾ।
ਚੱਲ ਇਹ ਚੁੱਪ ਕਰ। 1 ਤੂੰ ਖਾ ਬੁਆ ਮੈਂ ਨਾ ਟੈਨਸ਼ਨ ਨਹੀਂ। 1 2 3
ਚੰਦ।
ਹਾਂਜੀ ਅੰਮੀ।
ਚਲਾ।
ਨਹੀਂ।
ਚਲੀਏ।
ਤੂੰ ਚਮਚਾ ਭਰ ਕੇ ਆਪਣਾ ਖਾ।
ਅੱਛਾ ਇਹ
ਤੂੰ ਵੀ ਇੱਕ।
ਯਾਰ ਮੈਂ ਕੀ ਮੈਂ ਤਾਂ ਲੱਗ ਜਾਣ ਕੇ ਬਹਿਣਾ ਵਾ।
ਮੈਨੂੰ ਦੱਸਣਾ
ਉਹਨੇ ਨੀ ਬੋਲਣਾ।
ਮਹਿੰਗੇ ਐਕਟਰ ਕਹਤਾ ਪੰਜਾਂ ਪੰਜਾਂ ਵਾਲੇ ਹੀ ਆ।
ਇਧਰ ਐਂ ਕਹਿਣਾ ਐ ਨਾ ਤੂੰ ਇਦਾਂ ਕਹੇਗਾ ਨਾ ਐ ਕਰਕੇ ਨਾ ਖਾਣੇ ਚੰਦ ਹੋ ਗਿਆ ਤਿਆਰ।
ਪੰਛੀਆਂ ਵਾਲੇ ਹੀ ਆ ਗਏ ਹੁਣ। ਮਤਲਬ ਰੋਟੀ ਵਾਲੇ ਹੀ ਆ।
ਉਹਨੂੰ ਚੋਰੀ ਜਾਣਾ ਸਾਰਾ ਮਿੱਠਾ ਥੱਲੇ ਡਿੱਗਣ ਡਿਆ ਤੇਰਾ।
ਚੱਲ ਚੱਲੀਏ ਮੈਂ ਤੇਰੀ ਮਾਮੇ ਆ ਵੇ ਤੇਰੀ ਮਾਮੇ ਨੂੰ ਮੈਂ ਫੋਨ ਲਾਤਾ ਵਾ ਤੇ ਇੰਨੀ ਗੱਲ ਕਹਿਣੀ ਉਦੋਂ ਤੇਰੇ ਲਾਗੇ ਇਹਨੇ ਆ ਜਾਣਾ ਤੇ ਐਂ ਤੂੰ ਖਾਣ ਲੱਗਣਾ। ਤੂੰ ਇਹਦੇ ਵੱਲ ਨੀ ਵੇਖਣਾ ਵੀ ਤੁਰਿਆ ਆਉਣ ਡਿਆ ਵਾ।
ਅੱਛਾ।
ਤੂੰ ਆਪਣੀ ਚੂਰੀ ਵੱਲ ਵੇਖਣਾ ਭਾਵੇਂ ਇੱਕ ਚਮਚਾ ਖਾ ਹੀ ਲਿਆ ਵਾ।
ਅੱਛਾ।
ਤੇ ਇਹਨੇ ਲਾਗੇ ਆ ਕੇ ਬਹਿਣਾ ਇਹਨੇ ਕਹਿਣਾ ਮੰਮੀ ਕੱਲੀ ਖਾ ਗਈ ਆ। ਤੂੰ ਕਹਿਣਾ ਆ ਲੈ ਪੁੱਤ ਤੂੰ।
ਮੈਂ ਫੜ ਦੇ।
ਇੱਧਰ
ਚਾਹੀਦਾ ਵੀ
ਤੇ ਚੱਲ ਚੱਲੀਏ ਛੇਤੀ।
ਇੱਧਰ ਕੀ ਬਣ ਡਿਆ? ਇੱਧਰ।
ਮੰਮੀ।
ਆ ਖਾ ਕੇ ਬੜਾ ਤੱਕ ਸੁਲਾ ਵੀ ਨਹੀਂ ਮਾਰੀ ਕਿ ਖਾਣਾ?
ਹੂੰ।
ਏ ਚੁੱਪ ਗਿੰਦੂ।
ਮੈਂ ਤੇਰੇ ਆ ਖਾ ਲਾ।
1 2 3
ਚੰਦ।
ਹਾਂਜੀ ਅੰਮੀ।
ਚਲੋ ਚਲੀਏ।
ਚਲੋ ਚਲੋ। ਮਾਤਾ ਕੱਲੀ ਖਾ ਗਈ ਆ।
ਲੈ ਤੂੰ ਵੀ ਖਾ ਲਾ।
ਲੈ।
ਚਲੋ ਚਲੀਏ ਹੁਣ ਚਲੋ।
ਚਲੋ ਚਲੋ।
ਚੱਲ।
ਚੱਲ ਰੇ
ਫਾਈਨਲੀ ਸ਼ੂਟ ਫਾਈਨਲੀ ਪਨੀਰ ਕਿੱਥੇ ਪਨੀਰ
ਆ ਖਾਣਾ ਆ?
ਉਹ ਆ ਗਈ ਆ ਟੂਣੇ ਵਾਲੀ ਬੀਬੀ।
ਨਹੀਂ ਚਾਚੀ ਪਨੀਰ ਕਿੱਥੇ ਆ?
ਰੋਟੀ ਖਾਣੇ ਉਹ ਖਾ ਚੱਲਿਆ
ਕੋਈ ਨਹੀਂ ਕੋਈ ਨਹੀਂ ਚੱਲ ਆ ਜਾ।
ਆ ਐਕਟਰ ਜਾ ਐਕਟਰ
ਉਹ ਨਹਾਉਣ ਵਾਲੇ ਆ
ਆਓ ਹੀਰੋ ਹੋ ਜਾਓ ਤਿਆਰ
ਓਏ ਕਿੰਨੇ ਵਾਲੇ ਆ ਏ? ਮਾਨੀ ਕਿੰਨੇ ਕਿੰਨੇ ਵਾਲੇ ਆ?
ਅਸੀਂ ਜੀ ਅੱਜ ਅਸੀਂ ਨਾ ਸੇਵਾ ਤੇ ਵੀ ਜਾਣਾ ਵਾ ਜੀ ਗੁਰੂ ਘਰ ਸਾਡੇ ਮੇਲਾ ਵਾ।
ਪੰਜਾਂ ਪੰਜਾਂ ਵਾਲੇ?
ਅਸੀਂ ਸਾਰਿਆਂ ਨੇ ਸੇਵਾ ਤੇ ਵੀ ਜਾਣਾ 10 ਵਜਦਿਆਂ ਨੂੰ ਕਿਉਂਕਿ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ ਤੇ ਇਸ ਲਈ ਛੇਤੀ ਛੇਤੀ ਵੀਡੀਓ ਬਣਾਉਣ ਡਏ ਆ।
ਬਹੁਤ ਜਲਦੀ ਤੇ ਜਿੰਨੇ ਐਕਟਰ ਆ ਸਾਰਿਆਂ ਨੇ ਜਾਣਾ ਵਾ
ਸਾਰਿਆਂ ਨੇ ਜਾਣਾ ਸੇਵਾ ਤੇ।
ਪਨੀਰ ਆ
ਨਹੀਂ ਬੂਹਾ ਬੰਦ ਕਰ ਲੋ ਜਿਹੜਾ ਵਾਧੂ ਬੰਦਾ ਨਾ ਬੂਹਾ ਬੰਦ ਕਰ ਲੋ ਅੰਦਰ। ਆਵਾ। ਛੇਤੀ ਕਰ ਟਾਈਮ ਨਾ
ਉਹ ਕਿਹਨੂੰ ਕਰ ਕਰ
ਇੱਕ ਦੋ ਤਿੰਨ।
ਭਾਬੀ ਇਹਨਾਂ ਭਾਬੀ ਨੂੰ ਪਾਣੀ ਲਿਆ ਕੇ ਦੋ ਗਰਮੀ ਕਿੰਨੀ ਆ। ਭਾਬੀ ਨੂੰ ਪਾਣੀ ਲਿਆ ਦੋ ਲਿਆ ਦੋ।
ਕੋਈ ਨਹੀਂ ਲਿਆ ਦਿੰਦੀ
ਕੋਈ ਨਹੀਂ ਇਹ ਪੀ ਕੇ ਆਏ ਰਣਜੀਤ ਨਹੀਂ ਨਹੀਂ ਕੋਈ ਗੱਲ ਨਹੀਂ ਆ ਪੀਤਾ ਵਾ ਅਸੀਂ ਪਾਣੀ ਨਹੀਂ ਅਸੀਂ ਨਹੀਂ ਪੀਣਾ ਪਾਣੀ ਪੀਤਾ ਵਾਗਾ
ਨਹੀਂ ਨਹੀਂ ਗਰਮੀ ਬਹੁਤ ਜ਼ਿਆਦੀ ਆ ਨਹੀਂ ਨਹੀਂ ਲਿਆ ਦੋ ਸਭ ਭਾਬੀ ਲਿਆ ਦੋ।
ਨਹੀਂ ਨਹੀਂ ਕੋਈ ਗੱਲ ਨਹੀਂ ਰਹਿਣ ਦੇ
ਗਰਮੀ ਬੜੀ ਆ
ਕੱਟੀ ਆਵਾਜ਼ ਆਈ ਆਵਾਜ਼ ਆਵਾਜ਼ ਬਹੁਤ ਆਈ ਹੋਣੀ ਵਿੱਚ।
ਹੂੰ ਇਹਨੇ ਪਾਣੀ ਵੀ ਲੈ ਸਾਲੇ ਨੇ।
ਨਹੀਂ ਕੋਈ
ਕੋਈ ਨਹੀਂ ਗੱਲ ਚਲਾ
ਨਹੀਂ ਕੋਈ ਨਹੀਂ ਆ
ਨਹੀਂ ਖੜਾਕ ਦੀ ਆਵਾਜ਼ ਬਹੁਤ ਆਈ ਹੋਣੀ ਵਿੱਚ।
ਤੂੰ ਨਾ
ਵੇਖ ਨੋਟ ਕਰ ਭਲਾ।
ਗਾਲੀ ਦੇ ਦਿਆ।
ਇਹ ਕਿੱਥੋਂ ਕਿਤੇ ਇਹਨਾਂ ਦੀ ਗੱਲ ਜੀ ਤੋਂ ਆਈ ਤੇ ਫਿਰ
ਸਾਲਾ ਕਹਿ ਦਿਆ।
ਐਂਡ ਦੀ ਤੇ ਆਈ ਆ।
ਹਾਂ
ਡੱਬੂ ਵੀਡੀਓ ਬਣਾਉਣ ਡਿਆ ਜੀ।
ਮੈਂ ਮੈਂ ਐਂਡ ਤੇ ਇੱਕਦਮ
ਓਏ ਤੂੰ ਅਕਲ ਨਾ ਕੂਏ ਕਰੋ ਟੋਲੀ।
ਐਂਡ ਤੇ ਹੀ ਆ ਕੋਈ ਨਹੀਂ ਇੰਨੇ ਕੁ ਤਾਂ ਨਹੀਂ ਕੋਈ ਵੀ ਹੁੰਦਾ।
ਮੈਂ ਦੱਸਦਾ
ਉਹ ਜ਼ਬਾਨ ਰੋਕੋ
ਅਰੇ ਮੇਰੀ ਜਾਨ ਵੀ ਹਾਜ਼ਰ ਨੇ ਚਲੋ
ਚਾਚੀ ਚਾਚੀ ਕੈਮਰੇ 'ਚ ਐਕਸ਼ਨ ਕਰੀ ਜਾਂਦੀ ਡਾਇਲੋਗ ਬੋਲਣ ਨਹੀਂ ਡਈ
ਚਲੋ ਬੋਲੋ
ਐਕਸ਼ਨ ਨਾ ਸਾਰ ਦੇਣਾ ਸੀ।
ਬੋਲੋ
ਮੈਂ ਕੀ ਕਹਿਣਾ ਸੀ?
ਬੋਲੋ
ਲੈ ਲੈ
ਲਿਆ ਦਿੰਦੇ ਕੋਈ ਨਹੀਂ
ਨਹੀਂ ਆਂਦਾ ਜਾਂਦਾ ਵਾ।
ਕੋਈ ਨੀ ਲਿਆ ਦਿੰਦੀ ਕੋਈ ਨੀ ਲਿਆ ਦਿੰਦੀ
ਚਲੋ ਚਲੋ
ਲੈ ਲਈ ਆਹੇ ਬਸ ਹਾਂ
ਹੁਣ ਮੈਂ ਬੋਲਾਂ ਇੱਕ ਤਾਂ ਚਲ ਠੀਕ ਹੈ।
ਹੂੰ ਇੱਕ ਦੋ ਇੱਕ ਦੋ ਤਿੰਨ।
ਉਹ ਕਹਿੰਦੇ ਉਹਨਾਂ ਭਾਬੀ ਉਹਨਾਂ ਨੂੰ ਪਾਣੀ
ਭਾਬੀ ਸ- ਭਾਬੀ ਜੀ ਉਹਨਾਂ ਨੂੰ ਪਾਣੀ ਲਿਆ ਦਿਓ।
ਕੋਈ ਨਹੀਂ ਲਿਆ ਦਿੰਦੀ ਆ। ਲਿਆ
ਕੱਟ।
ਜਾਣਾ ਹੀ ਆ ਮੈਂ
ਸਿੰਮੂ ਨੂੰ ਲੈ ਜਾ ਨਾਲ ਵੀਡੀਓ ਬਣਾਉਣ ਡਿਆ ਡੰਗਰ ਬੰਨ੍ਹਣੇ ਨਹੀਂ ਆਉਂਦੇ ਮੂੰਹ ਵੇਖੋ ਇਹਦਾ।
ਸਾਜਨ ਕਈ ਹੁੰਦੇ ਬੰਦੇ ਬੰਦੇ ਮੱਝ ਪੱਕ
ਆਪ ਆਹੋ ਆਹ ਵੇਖ ਲੋ ਇਹਦੇ ਵੱਲ।
ਕੀ ਇਹਨਾਂ ਮੱਝਾਂ ਨਹੀਂ ਖੋਲਣੀਆਂ ਆਉਂਦੀਆਂ ਮਾਮਾ ਰਿਮੋਟ ਉਹ ਕੰਪਿਊਟਰ ਨਾਲ ਚੱਲਣੀ ਆ ਰੱਸਾ ਖੋਲ ਤੇ ਮੱਝਾਂ ਖਾਵੇਗਾ।
ਆਹ ਵੇਖ ਲੋ ਐਡਾ ਵੱਡਾ ਹੋ ਗਿਆ ਅਜੇ ਤੱਕ ਅਜੇ ਤੱਕ ਡੰਗਰ ਨਹੀਂ ਬੰਨ੍ਹਣੇ ਆਏ।
ਓਏ ਟੋਲੀ ਅਕਲ ਨਾਲ ਪੂਰੇ ਕਰ ਮੋਟਿਆ ਜਿਹਾ
ਆ ਮੁੜ ਕੇ ਚਾਚੀ
ਭੂਆ ਕੀ ਦੋਰੇ ਬੈਠੇ।
ਆ ਵੱਡਾ ਐਕਟਰ ਆਈ ਟੋਲੀ
ਨਹੀਂ ਤੂੰ ਮੁੜ ਕੇ ਵੀ ਬੋਲਣਾ ਵਾ ਕਿਉਂਕਿ ਮਤਲਬ
ਭੂਆ ਕੀ ਕੰਮ ਪੈ ਗਿਆ
ਦੋਰੇ ਕਿੱਥੇ
ਕਿ ਤੈਨੂੰ ਵਿਚਲੀ ਗੱਲ ਦਾ ਪਤਾ ਵਾ ਤੇ ਤੂੰ ਮਤਲਬ ਸਾਡੇ ਨਾਲ
ਤੂੰ ਕਹਿਣਾ ਭੂਆ ਕੀ ਕੰਮ ਪੈ ਗਿਆ ਥੋੜਾ
ਇੱਕ ਦੋ ਇੱਕ ਦੋ ਤਿੰਨ।
ਥੋੜਾ ਕੁਰਸੀ ਤੋਂ ਗਾਂਹ ਜਿਹੇ ਹੋ ਕੇ ਨਾਲੇ।
ਭੂਆ ਕੀ ਕੰਮ ਪੈ ਗਿਆ?
ਔਖਾ ਕਿਉਂ ਨਾ
ਨਹੀਂ ਕਿਹਾ ਮੈਂ ਦੱਸਦੀ ਆ ਪੁੱਤ
ਏਦਾਂ ਹੀ ਬੋਲਦਾ ਹੁੰਦਾ ਸੀ, ਕੀ ਕਰ ਲੂੰ ਤੇਰਾ ਬੋਲਣਾ ਹੁੰਦਾ ਤੂੰ ਵੱਡਾ
ਉਹਨੂੰ ਕਹਿ ਪੁੱਤ ਉਹ ਹੁਣ ਥੋੜਾ ਜਿਹਾ
ਆ
ਬਣਿਆ
ਰੋਹ ਜਿਹਾ
ਪਰਫਿਊਮ ਵਾਲਾ ਕਿਹੜਾ ਵਾ
ਮੈਂ
ਦੱਸਦੀ ਆ ਮੈਂ ਕੰਮ ਹੀ ਆਈ ਆ
ਪਹਿਲਾਂ ਮੁਸਕਾਉਂਦਾ ਵਾਲਾ ਤਾਂ ਪਾਇਆ ਵਾ ਇਹਨੇ।
ਤੁਹਾਨੂੰ ਮਾਂ ਪੁੱਤਾਂ ਨੂੰ ਆਉਂਦਾ ਹੋਰ ਤੈਨੂੰ
ਚੱਲ ਤੂੰ ਕਹਿ ਪੁੱਤ ਦੱਸਦੀ ਆ
ਇੱਕ
ਆਇਆ?
ਤੂੰ ਕਹਿ ਚਾਚੀ ਸੁਖਵਿੰਦਰ ਨੂੰ ਪੁੱਛਣਾ ਵਾ। ਤੂੰ ਕਹਣਾ ਇਹਨਾਂ ਦੋਵਾਂ ਤੇ ਐਕਟ ਬਾਰੇ
ਇੱਕ ਇਹਨਾਂ ਦੋਵਾਂ ਦੇ ਆ? ਇੱਕ
ਮੈਂ ਇਹਨੂੰ ਕੀ ਪੁੱਛੂੰਗੀ ਇੱਕ ਮਿੰਟ
ਇਹਨੂੰ ਤੂੰ ਇਹ ਪੁੱਛਣਾ ਵਾ ਵੀ ਭਾਬੀ ਵੀ ਮਤਲਬ ਮੇਰੇ
ਨਹੀਂ ਪਹਿਲਾਂ ਇੰਨਾ ਕੁ ਕਰ ਲੋ ਫੇਰ ਇਹਨੂੰ ਚੇਤਾ ਭੁੱਲ
ਮੇਰਾ ਹਾਲ ਵੇ
ਚੱਲ
ਜਾਂਦਾ ਗਿੰਦੂ
ਮੈਂ ਪੱਠੇ ਵੱਢ ਕੇ ਡੰਗਰ ਬੰਨ ਕੇ ਸਾਰਾ
ਕਿੰਦੋ
ਜੇ ਨਾਲ ਦੀ ਨਾਲ ਦੱਸਾਂਗਾ ਫਿਰ ਛੇਤੀ
ਚੱਲ ਇੰਨਾ ਕੁ ਕਰ ਲੋ
ਹਾਂ।
ਮੈਂ ਇਹੋ ਕਹਿਣਾ ਵੀ ਤੈਨੂੰ
ਹਿੰਦੂ?
ਹੁੰਦੂ ਛੇਤੀ ਹੁੰਦੂ।
ਦੱਸਦੀ ਆ ਪੁੱਤ।
ਜਾਓ ਨਾ ਆਇਆ
ਕੀ ਹਿੰਦੂ ਛੇਤੀ?
ਚਲੋ ਠੀਕ ਕਰੋ।
ਚਲੋ ਇੱਕ ਇੱਕ ਦੋ ਤਿੰਨ।
ਛੇਤੀ ਕੰਮ ਹੁੰਦਾ।
ਦੱਸਦੀ ਆ ਪੁੱਤ ਤੈਨੂੰ ਕੀ ਕੰਮ ਆਈ ਕਰਨ।
ਠੀਕ
ਦੱਸ ਹੀ ਦੇ।
ਔਖਾ ਹੈ ਨਾ ਉਹ ਤੇਰੇ ਵਾਲ ਜੇ ਪੁੱਟਦੇ ਨਹੀਂ
ਦੱਸ ਹੀ ਲੈ ਪਹਿਲਾਂ। ਚੱਲ ਹੁਣ
ਕੋਈ ਕੰਮ ਕਿਹੜਾ ਆਇਆ ਵੇ ਮਾਂ
ਐ ਨਹੀਂ ਨਹੀਂ।
ਨਹੀਂ।
ਪੁੱਤਾ।
ਨਹੀਂ ਇਹਨੇ ਨੀ ਕੂਣਾ ਹੁਣ ਮੈਨੂੰ ਨਹੀਂ ਆਖਣਾ ਵੀ ਸੁਖਵਿੰਦਰ ਮੈਨੂੰ ਇਹ ਕੀ ਸੁਣਨ ਨੂੰ ਮਿਲਿਆ ਵਗਾ ਕੰਡਿਆ ਮੈਨੂੰ ਇਹ ਕੀ ਸੁਣਨ ਨੂੰ ਮਿਲਿਆ ਵਾ ਤੈਨੂੰ ਸ਼ਰਮ ਨਹੀਂ ਆਉਂਦੀ?
ਮੈਨੂੰ ਭੂਆ ਦਾ ਹੀ ਆ। ਮੁੜ ਕੇ ਮੁੜਕੀ ਵੇਖੋ
ਕੰਮ ਲਿਸ਼ਕਣ ਦੇ ਵਿੱਚ ਕੈਮਰੇ 'ਚ
ਮੇਰੇ ਪਿਓ ਦਾ ਨਾਂ ਲਾਇਆ ਕੇ ਤੇ ਇਹ ਗੱਲ ਕਰਨੀ ਆ ਚੁੱਪ।
ਮੈਂ ਆਹੀ ਟੀ-ਸ਼ਰਟ ਪਾ ਕੇ ਜਾਣਾ ਇਹ ਤੇ ਮੈਂ ਤੇ ਗਿੱਲਾ ਹੋ ਗਿਆ।
ਮੈਂ ਨਹਾਉਣਾ
ਚੁੱਪ ਕਰ ਜੋ ਛੇਤੀ ਜਾਣਾ।
ਇੱਕ ਦੋ
ਪਾਣੀ ਲਿਆ ਕੇ ਦੇ ਤੇ ਤੂੰ ਮੇਰੇ ਹੁੰਦਿਆਂ ਨਹੀਂ ਇਹਨਾਂ ਨੂੰ ਪਾਣੀ ਲਿਆ ਕੇ ਦਿੱਤਾ।
ਬਿੱਲੋ ਵੀਡੀਓ ਬਣਾਉਣ ਦੇ
ਇਹ ਕੀ ਕੰਮ ਵਾ?
ਹੈਲੋ।
ਹੈਨਾ? ਏਦਾਂ ਤੂੰ ਕਹਿਣਾ।
ਵੀਡੀਓ ਬਣਾਉਣੇ ਫਿਰ ਕਰਦੇ ਹਾਂ।
ਪਿਆ ਨੀ ਚਾਚੀ ਨੂੰ
ਮਾਮੀ ਤੱਤੇ ਹੀ ਹੋ ਗਏ।
ਕੀ ਮੈਂ ਮਾਤਾ ਜਿਹਾ ਕੱਢਿਆ ਹੈ?
ਹੈਂ?
ਕੀ ਮੈਂ ਮਾਤਾ ਜਿਹਾ ਕੱਢਿਆ ਵਾ?
ਓਕੇ ਓਕੇ। ਸਾਰਿਆਂ
ਕੀ ਕੱਢਿਆ
ਇਹਦੀਆਂ ਗੱਲਾਂ ਸੁਣ ਕੇ ਤੂੰ ਵੀ ਆ ਗਈ ਆ?
ਕੰਮ ਜਾਣਾ ਵਾ ਤਾਂ ਕਰਕੇ ਹਲੇ ਬਣਾਉਣ ਦੇ
ਆਹ।
ਹਾਂ ਏਦਾਂ ਕੂਣਾ ਵਾ।
ਓਕੇ ਓਕੇ ਫਿਰ।
ਮੈਂ
ਫਿਰ ਮੈਂ ਤੀ ਕਿਹਾ ਇਹਦੀ ਕੀ ਹੁੰਦਾ? ਭਾਬੀ ਆ ਵੱਡੀ।
ਚਲੋ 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 ਚੱਲ ਚੱਲ ਮੈਂ
ਲਲਕਾਰਾ ਮਾਰ ਕੇ ਕਹਿਣਾ
ਨਹੀਂ ਤੂੰ ਆਖਣਾ ਵੀ ਇਹ ਭਰਜਾਈ ਆ ਤੇ ਕੀ ਗੱਲ ਮੈਂ
ਹੜਿਆ
ਨਹੀਂ ਵਿੱਚ ਫਿਰ ਫਿਰ ਹੁਣ ਇਹਦਾ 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 ਜਵਾਬ ਕੀ ਹੋਣਾ ਵਾ?
ਤੂੰ ਆਖਣਾ ਪਿਆਇਆ ਵਾ ਮੈਂ ਇਹਨਾਂ ਨੂੰ ਪਾਣੀ।
ਤੇਰੀ ਮਾਂ ਏ?
ਅੱਗੇ ਇਹਨਾਂ ਨੇ ਮੈਨੂੰ ਪਾਣੀ ਪਿਆਏ ਦਾ।
ਬਥੇਰਾ ਇਹਨਾਂ ਨੂੰ ਆਹੋ।
ਕਿੰਨਾ ਕੁ ਕੇਸਰ ਪਾਤਾ ਵਾ
ਹੋਰ ਪਾ ਲਾ।
ਤੇਰੀ ਮੰਮੀ
ਇਹਨਾਂ ਨੇ ਮੈਨੂੰ।
ਮੰਮੀ ਫਿਰ ਗਿੱਧੂ ਥੋੜਾ ਪਿੱਛੇ ਹੋ
ਮੇਰੀ ਮੰਮੀ ਆ।
ਫੇਰ ਤੂੰ ਨਾ
ਜੀ ਫਿਰ ਮੰਮੀ
ਬਹੁਤ
ਗੱਲਾਂ
ਵੀ ਬੋਲੂਗੀ।
ਲੜਾਕੀ ਆ।
ਮੈਨੂੰ ਪੁੱਛਣ ਡੈ ਪੈਣੀਆਂ ਵਾ।
ਫਿਰ ਮੰਮੀ ਵੀ ਬੋਲੂਗੀ ਵਿੱਚ ਹੀ।
ਵੀ ਭਾਬੀ ਦੱਸ ਕੀ ਹੋਇਆ ਮੈਨੂੰ ਤੂੰ ਆਖਣਾ।
ਫਿਰ ਗੱਲਾਂ ਗੱਲਾਂ 'ਚ ਗੱਲਾਂ ਬੋਲ ਜਾਣੀਆਂ।
ਕੀ ਕਚਰਾ ਮੇਰਾ?
ਮੈਂ ਵੀ ਸਾਹਮਣੇ ਗੱਲਾਂ ਕਰੋ
ਮੈਂ ਤੇ ਆਦਾ ਗੋਡਾ ਤੇ ਪਜਾਮਾ
ਹੁਣ ਮੈਂ ਪਿੱਛੇ ਹੋ
ਸਾਰੇ।
ਚੁੱਕ ਲੈਣਾ ਜਿੰਨੀ ਗਰਮੀ ਲੱਗਣੀ
ਪਿਆਇਆ
ਪਿੱਛੇ ਹੋ ਜਾ।
ਹੋਇਆ।
ਪਾਣੀ ਇਹਨਾਂ ਨੂੰ।
ਪਿੱਛੇ ਹੋ ਜਾ ਕੇ ਪਿਆਇਆ ਪਾਣੀ ਦਾ ਜਵਾਬ ਠਾ ਦੇਣਾ ਹੁੰਦਾ ਨਾ ਨਾਲ ਹੀ।
ਟੀ-ਸ਼ਰਟਾਂ ਲਾ ਕੇ ਬਹਿ ਜਾਓ।
ਚੱਲ।
ਚੱਲ।
ਬਹੁਤ ਪਸੀਨਾ ਹੋਏ।
ਇੱਕ ਦੋ ਤਿੰਨ।
ਪਿਆਇਆ ਵਾ ਪਾਣੀ ਇਹਨਾਂ ਨੂੰ ਮੈਂ ਬਥੇਰਾ ਅੱਗੇ। ਚੰਗਾ ਇਹਨਾਂ ਨੇ ਮੁੱਲ ਪਾਇਆ ਮੇਰੇ ਪਾਣੀ ਪਿਆਏ ਦਾ। ਹੌਲੀ ਬੋਲੀ ਇੱਕ ਰੁਕ ਗਈ।
ਚੰਗਾ ਵਾਲੀ ਬੋਲੀ
ਉਹਨਾਂ ਨੂੰ ਕਹਿ ਤੁਸੀਂ ਹੌਲੀ ਬੋਲੋ।
ਅੱਧੇ ਪਿੰਡ ਨੂੰ ਸੁਣਾਤਾ।
ਅੱਗੇ ਚੰਗਾ ਮੈਨੂੰ ਕੇਸਰ ਪਾਤਾ ਇਹਨਾਂ ਨੇ ਪਾਣੀ।
ਕੁੜੀ ਹਵੇ ਕਾਂ। ਨਹੀਂ ਆ। ਗਿੱਧੂ ਉੱਠ। ਪਨੀਤ ਇੱਕ ਤੇ ਕਾਂ ਉੱਧਰ ਗਿਆ ਸੀ, ਇਹਨੂੰ ਪਤਾ ਨਹੀਂ ਕੀ ਗੱਲ ਹੋਈ ਆ।
ਕਟਾ ਕੇ। ਕੁੱਤੇ ਵਾਂਗ ਵਾਲ ਕਟਾ ਕੇ ਆ ਗਿਆ
ਉਹ ਕੋਈ ਨਹੀਂ
ਨਹੀਂ ਤੇ ਹੁਣ ਜਾਂ ਤੇ ਤੂੰ ਨਾਲੇ ਗਾਂਹ ਹੋ ਕੇ ਗੱਲ ਕਰਨੀ ਆ
ਆ।
ਸਾਰੀਆਂ ਗੱਲਾਂ ਦੱਸਦੀਆਂ ਵਾ।
ਕੁਰਸੀ ਤੋਂ ਢੋਲ ਜੀ ਮਿਲਾ ਕਰਨੀ। ਸਿਰਫ ਇਹ ਆ ਵੀ
ਥੋੜੇ ਗੁੱਸੇ
ਤਾਈ ਕੀ ਤੂੰ ਬੋਲੀ ਜਾਂਦੀ ਉਦਣ ਵੀ ਮੈਨੂੰ ਤੂੰ
ਜਿੱਦਾਂ ਮੰਮੀ ਨੇ ਇਹਦੇ ਗਾਂਹ ਜੀ ਹੋ ਕੇ ਗੱਲ ਕਰਨੀ ਆ।
ਕਰਨਾ ਸੀ ਰੋਂਗ ਕੀਤਾ ਸੀ ਇਹਨੂੰ ਫਿਰ ਕਰ।
ਚੱਲ ਚੁੱਪ।
ਫੇਰ ਆ ਬੋਲੂਗਾ ਵਿੱਚ ਹੀ।
ਫਿਰ ਜਾਂਦੇ ਨੇ ਕਹਿਣਾ ਉਹ ਤੂੰ ਚੁੱਪ ਕਰ ਓਏ ਤੈਨੂੰ ਕੀ ਪਤਾ ਸਿਰ ਕੱਢਿਆ ਪੌੜੇ ਵਰਗਾ।
ਟਿੱਡਿਆ ਜਿਹਾ।
ਇਹ ਮੇਰਾ ਮੁੰਡਾ ਨੂੰ ਇੱਦਾਂ
ਚੱਲ।
ਸਿਰ ਕੱਢਿਆ ਖਰਬੂਜੇ ਵਰਗਾ
ਨਹੀਂ ਨਹੀਂ ਪੈਟ ਬੁੱਲ। ਸਿਰ ਵੀ ਉਹੋ ਜਿਹਾ ਹੀ ਆ।
ਨਹੀਂ ਨਹੀਂ ਟਾਈਮ ਨਾਲ ਲੱਗ
ਚੱਲ ਚੁੱਪ ਕਰ ਚੁੱਪ ਕਰ। Don't waste the time, bro.
ਇੰਨਾ ਸੋਹਣਾ ਮੇਰਾ ਮੁੰਡਾ
ਵਨ
ਚੁੱਪ
ਹੈਂਡਸਮ
ਵਨ
ਕਿਸੇ ਦੇ ਸਾਹਮਣੇ ਨਾ ਕਹਿ ਦਿਓ।
ਮੈਨੂੰ ਕਰਦਾ
ਵਨ
ਓਏ ਉਹਨੂੰ ਤੇ ਦੱਸ ਲੈਣ ਦੇ।
ਉਹ ਇੱਕ ਸਰਬ ਨਹੀਂ ਬੰਦ ਕਰਦਾ ਬਿੱਜੂ ਜਿਹਾ।
ਤੂੰ ਬਸ ਨਾ ਤੂੰ ਨਾ ਪਛਾਣ ਲੱਗਾ ਵਾ ਨਾ ਏਦਾਂ
ਉਹ ਟੋਲੀ।
ਤੂੰ ਪਛਾਣ ਲੱਗਾ ਨਾ ਤੂੰ ਇੱਕਦਮ ਆਉਣਾ।
ਇੱਕਦਮ ਗਾਂਹ ਨੂੰ ਆਉਣਾ।
ਮੈਂ
ਤਾਈ ਕੀ ਤੂੰ ਮੇਰੇ ਸਾਹਮਣੇ ਮੇਰੀ ਮਾਂ ਨੂੰ ਬੋਲੀ ਜਾਂਦੀ ਉਦਣ ਵੀ ਤੂੰ ਮੈਨੂੰ ਚੁੱਕਣਾ ਦੇ ਕੇ ਚੱਲ ਟਰਾਈ ਕਰ ਲਾ
ਹੁਣ ਵਾਲ ਕਟਾਈ ਲਏ ਤੇ ਵਾਲ ਹੀ ਤੋੜ ਦੇਣੇ ਖਿੱਚ ਖਿੱਚ ਕੇ।
ਚੁੱਪ ਕਰ ਜਾ ਮੈਨੂੰ ਸੋਚ ਲੈਣ ਦੇ।
ਪਹਿਲਾਂ।
ਉਹ ਇਹ ਬੰਦ ਨਹੀਂ ਕਰਦਾ ਬਿੱਜੂ ਜਿਹਾ।
ਨਹੀਂ ਨਹੀਂ ਉਹ ਚੱਲਣਾ ਵਾ।
ਉਦਾਂ ਨਹੀਂ ਨਹੀਂ ਮੈਂ ਮੈਂ ਕਿਹਾ ਤਾਈ
ਵਿੱਚੋਂ ਐਡਿਟ ਕਰ ਕਰ ਚੱਲ ਚੱਲ ਪਛਾਣ ਕੇ। ਤੂੰ ਗੁੱਸੇ 'ਚ ਨੀ ਬੋਲਣਾ ਥੋੜੇ ਜਿਹਾ।
ਪਛਾਣ ਨੂੰ ਲੱਗੇ ਲੱਗੇ।
ਤੁਹਾਨੂੰ ਬਹੁਤ ਪਤਾ ਮੇਰੀ ਮਾਂ ਬਾਰੇ ਮੈਂ ਹੀ ਰਹਿਣਾ ਮੈਂ ਕਿੱਥੇ ਜਾਂਦੀ ਕਿੱਥੇ ਨਹੀਂ।
ਆ ਕਹੇ ਕਹੇ ਫੇ ਤਾਈ ਤੂੰ ਐਵੇਂ ਬੋਲੀ ਜਾਂਦੀ ਤੂੰ ਉਧਰ ਨਾ।
ਆਪਣੇ ਹਿਸਾਬ ਨਾਲ ਕਹਿ ਦੀ।
ਉਦਣ ਵੀ ਤੂੰ
ਕਈ ਕੱਲ ਕੱਲ ਵੀ ਮੈਨੂੰ ਇੰਜ ਚੁੱਕਣਾ ਦੇ ਤੀ ਆਹ ਕਰ
ਸਿਰਫ ਇੱਧਰ ਸਿਰਫ ਇੰਨਾ ਵੀ ਤੇਰੀ ਮਾਂ ਬਾਰੇ ਮਾੜਾ ਬੋਲਣ ਡੇ ਆ ਵੀ ਉਹ ਜਾਦੂ ਟੂਣਾ ਕਰਦੀ ਉਹਦਾ
ਹਾਂ
ਤੈਨੂੰ ਪੂਰਾ ਗੁੱਸਾ
ਜਵਾਬ ਦੇਣਾ।
ਤੇ ਉਹ ਸੱਚੀ ਆ ਕਰਦੀ।
ਆਇਆ ਵਾ।
ਹਲੋ ਹੈਂਡਸਮ ਮੁੰਡਾ।
ਚੱਲ
ਉਹ ਤੇ ਉਹਨੇ ਹੁਣ ਕਹਿਣਾ ਹੀ ਆ ਜਿਹੜਾ ਕੰਮ ਮੈਂ ਕਰਨ ਡਈ ਆ।
ਵਾਹ
ਚਲੋ ਇੱਕ ਦੋ ਤਿੰਨ।
ਭਾਈ ਤੁਹਾਨੂੰ ਬਹੁਤ ਪਤਾ ਮੇਰੀ ਮਾਂ ਬਾਰੇ ਕੱਲ ਵੀ ਤੁਸੀਂ ਮੈਨੂੰ ਚੁੱਕਣਾ ਦੇ ਗਏ। ਮੈਂ ਮੇਰੇ ਨਾਲ ਹੀ ਰਹਿੰਦੀ ਮੈਂ ਮੇਰੇ ਨਾਲ ਜਾਂਦੀ ਇੱਥੇ ਜਾਂਦੀ ਉਹ।
ਤੈਨੂੰ ਨਹੀਂ ਪਤਾ ਇਹ ਕੀ ਕਰਦੀ ਆ ਕੀ। ਤੇਰੇ ਨਾਲ ਜਾਂਦੀ ਤੂੰ ਤੇ ਸਾਰੀ ਦਿਹਾੜੀ ਕਾਲਜ ਗਿਆ ਰਹਿੰਦਾ ਤੈਨੂੰ ਕੀ ਪਤਾ ਕੀ ਬਣਦਾ ਘਰ।
ਜਵਾਬ
ਬਾਹਰ ਡਾਇਲੌਗ ਦੱਸੋ ਕੋਈ
ਸੁੰਨ ਕਰਤਾ।
ਇੱਥੇ ਇੱਥੇ ਜਵਾਬ ਦੇਣਾ ਵਾ। ਨਹੀਂ ਤਾਈ ਮੰਮੀ
ਤੇ ਤੈਨੂੰ ਕੀ ਪਤਾ ਬਹਿ ਚੁੱਪ ਕਰਕੇ।
ਤਬਕਾ ਹੋ ਗਿਆ
ਸਹੀ ਹੈ ਸਹੀ
ਓਏ ਓਏ ਚੰਦ ਨੇ ਚੁੱਪ ਵਾਲੀ ਉਹ ਸਿਰ ਥੱਲੇ ਸੁੱਟਤਾ ਉਹਨੇ।
ਤੈਨੂੰ ਨਹੀਂ ਪਤਾ ਬਹਿ ਜਾ ਚੁੱਪ ਕਰਕੇ ਤੇ ਇਹਨੇ ਕਹਿਤਾ ਨਾ ਤੂੰ ਗਿੱਧੂ ਤੂੰ ਇੱਦਾਂ ਸੀਨ ਕੱਟਿਆ ਨਾ ਹੁਣ ਉਹਨੇ ਗੱਲ
ਹਾਂ
ਇੱਕ ਦੋ ਤਿੰਨ।
ਕਿਉਂ ਬਹਿ ਜਾ ਮੇਰੀ ਮਾਂ ਦੇ ਮੇਰੇ ਸਾਹਮਣੇ ਇਲਜ਼ਾਮ ਲੱਗਣ ਡੇ ਮੈਂ ਕਿਉਂ ਬਹਿ ਜਾ ਚੁੱਪ ਕਰਕੇ?
ਚੁੱਪ ਹੁਣ ਥੋੜਾ ਜਿਹਾ ਹਟ
ਦੱਸ।
ਤੂੰ ਜਾਂਦਾ ਤੂੰ ਜਾਂਦਾ ਆਖਣਾ ਵਾ ਵੱਡਿਆਂ ਦੀ ਗੱਲ ਸੁਣ ਲਈਦੀ ਹੁੰਦੀ ਆ ਬਾਅਦ ਚ ਬੋਲੀਦਾ
ਮੇਰਾ ਵੀ ਹਾਲ ਵਿੱਚ ਸੀ ਨਾ। ਤੇ ਫਿਰ ਚੰਦ ਤੂੰ ਇਹ ਗੱਲ ਕਹਿਣੀ ਆ ਵੀ ਕੋਈ ਚੱਲ ਉਹ ਗੱਲ ਤੇ
ਇੱਕ ਚੱਲ।
ਰੁਕ ਜਾ।
ਨਹੀਂ ਤੂੰ ਕਹਿੰਦਾ ਵੀਰ ਵੀਰ ਨੂੰ ਪੁੱਛ ਲਓ
ਬੋਲੇ
ਨਹੀਂ ਕਹਾਣੀ ਨੂੰ ਮੋੜ ਜਾ ਦੇਣਾ ਥੋੜਾ ਨਾ
ਸਤਿ ਸ੍ਰੀ
ਮਤਲਬ ਤੂੰ ਕਹੀਂ ਵੀ
ਬੋਲ।
ਹੁਣ ਕਾ ਫੋਨ ਚੈੱਕ ਕਰ ਕਹਿ ਤੂੰ ਮਾਂ ਦਾ ਫੋਨ
ਹੁਣ ਉਹ ਚੰਦ ਨੂੰ ਬੜਾ ਟੱਪ ਕੇ ਬੋਲਿਆ।
ਅੱਧਾ ਹੀ ਬੋਲਦਾ ਨਾ
ਚੈੱਕ
ਹੁਣ ਚਾਚੀ ਤੂੰ ਜਵਾਬ ਦੇ।
ਹੁਣ ਬੋਲ।
ਹਾਂ।
ਕੀ ਫੋਨਾਂ ਤੇ ਹੁੰਦਾ ਓਏ? ਕੀ ਫੋਨਾਂ ਤੇ ਕਰਦੀ ਆ
ਤੂੰ ਤੂੰ ਡਰ ਗਈ ਆ।
ਨਹੀਂ ਤੂੰ ਤੂੰ ਇਹ ਗੱਲ ਇਹਨੇ ਇਹ ਗੱਲ ਕਹਿ ਦੇਣੀ
ਆ ਡਰ ਗਈ ਆ ਡਰ ਗਈ
ਗਿੱਧੂ
ਨਾ।
ਏਦਾਂ ਏਦਾਂ ਅੱਖਾਂ ਨਾਲ ਆਇਆ ਕਰ ਅਹ ਕੀ
ਕੀ ਫੋਨਾਂ ਤੇ ਹੁੰਦਾ ਵਾ
ਵਿਨੋਦ ਵੱਲ ਨੂੰ
ਕੀ ਕੀ ਹੁੰਦਾ ਫੋਨਾਂ ਦੇ
ਆਹੋ
ਲਖਵਿੰਦਰ ਅ- ਅ- ਪਨੀਤ ਤੂੰ ਆਖਣਾ ਵਾ ਵੀ ਫੋਨਾਂ ਤੇ ਕੀ ਹੁੰਦਾ ਲਿਆ ਮੈਂ
ਐ ਕਰ ਕੀ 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 ਹੁੰਦਾ ਫੋਨਾਂ ਦੇ ਆਹੋ।
ਇੱਥੇ ਰਹਿ, ਇੱਥੇ ਰਹਿ, ਇੱਥੇ ਇੱਥੇ ਬੋਲ ਵੱਡਾ ਰਹਿ ਨਹੀਂ ਥੋੜਾ ਥੋੜਾ ਚੋਦੇ ਚੱਲ ਦੋਰੇ ਸਾਰਾ।
ਦੋਰੇ ਕਰ ਹੂੰ ਓਏ ਪੈਰਾਂ ਦੀ ਆਵਾਜ਼ ਆਉਣੀ ਬੜੀ।
ਇੱਕ ਦੋ ਤਿੰਨ। ਇੱਕ ਦੋ ਤਿੰਨ।
ਕੀ ਬੋਲੀ ਜਾਂਦਾ ਵੇ? ਕੀ ਫੋਨਾਂ 'ਚ ਹੁੰਦਾ ਵਾ? ਕੀ ਮੈਂ ਕਰਦੀ ਫਿਰਦੀ ਐ? ਉਹਨੂੰ ਹੋਰ ਭੜਕਾਈ ਜਾਂਦਾ ਵਾ। ਬਣਿਆ ਫਿਰਦਾ ਵੱਡਾ ਚੌਧਰੀ।
ਹਾਂ ਸਹੀ
ਮਾਰ ਇੱਕ ਜੂਗੀ ਚੌਧਰੀ ਦੇ
ਓਏ ਉਹਨਾਂ ਦਵਾ ਸੀਨ ਉਹਨੇ ਨਹਾਤਾ ਵੀ ਨਹੀਂ ਆ।
ਚੱਲ।
ਇਹਦਾ ਦਵਾ ਸੀਨ।
ਚੱਲ ਚੱਲ ਚੱਲ।
ਨਾ ਤਾਂ ਨਹੀਂ ਆ
ਹੋਰ।
ਚੱਲ ਕਿੱਧਰ ਚੱਲ।
ਛੇਤੀ ਕਰੋ ਫਿਰ ਇਹ ਵੀ ਇੱਥੇ ਚੱਲਦੀ ਹੈ ਦੋਰੇ
ਚਲੋ
ਛੇਤੀ ਛੇਤੀ ਛੇਤੀ।
ਚਲੋ
ਨਹੀਂ ਖ- ਖੜੀ ਹੋ ਕੇ ਕਹਿਣਾ ਨਾ ਚਲੋ ਮੇਰੇ ਘਰੋਂ ਸਾਰੇ ਤੁਸੀਂ ਬਾਹਰ।
ਚਲੋ ਠੀਕ ਆ
ਡਾਇਲੌਗ ਸਾਰੇ ਬੋਲ ਕੇ ਤੇ
ਅੱਗੇ।
ਨਿਕਲੋ ਸਾਰੇ ਜਾਣੇ ਮੇਰੇ ਘਰੋਂ। ਸਾਡੇ ਘਰ ਆ ਗਏ ਆ ਹੋਰ ਪਵਾੜੇ ਪਾਉਣ।
ਅਸੀਂ ਨਿਕਲ ਜਾਂਦੇ
ਅਸੀਂ ਤੇਰੇ ਘਰ ਆਣ ਕੇ ਕੀ ਕਰਨਾ?
ਨਿਕਲੋ ਨਿਕਲੋ।
ਅਸੀਂ ਨਿਕਲ ਜਾਂਦੇ ਤੇਰੇ ਘਰੋਂ। ਮੁੜ ਕੇ ਨਹੀਂ ਤੇਰੇ ਘਰ ਆਉਂਦੇ ਠੀਕ ਆ? ਮੇਰੇ ਪਿਓ ਦੀ ਚੰਗੀ ਤੂੰ ਇੱਜ਼ਤ ਰੋਲਣ ਦੀ ਭਰਾਵਾਂ ਦੀ। ਭਾਲੂ ਨੂੰ ਤੂੰ ਪਾਗਲ ਬਣਾਇਆ।
ਭਾਲੂ ਨੂੰ ਤੂੰ ਪਾਗਲ ਬਣਾਇਆ ਉਹਨੂੰ।
ਉਹਨੂੰ ਸੱਚੀ ਬਣਾਇਆ ਆ।
ਨਹੀਂ ਪਾਗਲ ਬਣਾਇਆ ਤੇ ਕਹਿਤਾ ਵਧੀਆ ਲੱਗਾ ਜਿਹੜਾ ਹੱਸ ਪਈ ਉਹ।
ਨਾਲ ਤੁਰ ਪਈ। ਉਹ ਕੰਡਿਆ ਵੀ।
ਚਾਚੀ ਚਲੋ ਦੋਰੇ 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 ਚੱਲ ਕਿਨੇ ਦੋਰੇ ਭਾਲੂ ਨੂੰ ਤੂੰ ਪਾਗਲ ਬਣਾਇਆ।
ਉਹਨੂੰ ਸੱਚੀ ਬਣਾਇਆ ਆ।
ਨਹੀਂ ਪਾਗਲ ਬਣਾਇਆ ਤੇ ਕਹਿਤਾ ਵਧੀਆ ਲੱਗਾ।
ਤਾਂ ਤੁਰ ਪਈ ਉਹ ਭੁੱਕਣ ਡਿਆ ਵੀ ਚਾਚੀ ਚਲੋ ਦੋਰੇ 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 ਦੋਰੇ।
ਜਿਹੜਾ ਹੱਸ ਪਈ ਉਹ।
ਚੱਲਦਾ ਵਾ ਇੰਨਾ ਕੁ।
ਤੂੰ
ਮੈਂ ਪਾਗਲ ਨਹੀਂ
ਅਸਲੀ
ਆਖਣਾ ਵੀ
ਹੋਇਆ।
ਵੀ ਹੁੰਦਾ ਵਾ ਆਂਦੀ ਮੈਂ ਬਣਾਇਆ
ਪਾਗਲ ਨਹੀਂ ਤੇ ਹੋਰ ਕੀ ਆ ਬਣਾਇਆ।
ਹਾਂਜੀ ਮੈਂ ਚਲੋ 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 ਚਲੋ
ਚੱਲ ਪੂਰਾ
ਤੂੰ ਆਖਣਾ ਵੀ ਪਾਗਲ ਨਹੀਂ ਤੇ ਹੋਰ ਕੀ ਬਣਾਇਆ।
ਆਂਦੀ ਕੀ ਹੁੰਦਾ ਵਾ ਭੁੱਲ ਗਿਆ।
ਪੂਰਾ ਗੁੱਸੇ ਨਾਲ ਹੱਥ ਜਿਹਾ ਮਾਰ ਕੇ
ਇੱਕ।
ਬੋਲ ਮੈਂ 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 ਆਇਆ ਨਹੀਂ ਇਹ ਗੱਲ ਦੀ
ਮੈਂ ਤੂੰ ਕੈਮਰਾ ਉਧਰ ਨੂੰ ਲੈ ਗਿਆ ਗਲਤ ਲੈ
ਗੁਰਦਾਰੇ ਜਾ ਕੇ ਸਹੁੰ ਖਾ ਲਾ।
ਅਰੇ ਭਾਬੀ ਅਮ,
ਮੈਂ ਕੰਜਰ।
ਮਾਮੇ ਨੂੰ ਕਹਿਣਾ ਇਹ ਭਾਬੀ ਨਿਕਲ ਗਿਆ।
ਚਲੋ।